ਤਾਂ ਮੈਂ ਸਾਰੇ ਪੱਤਰਕਾਰ ਦੋਸਤਾਂ ਦਾ ਧੰਨਵਾਦ ਕਰਦਾ। ਅੱਜ ਆਪਾਂ ਉਹਨਾਂ 12 ਕਰੋੜ ਮਨਰੇਗਾ ਵਰਕਰ ਜਿਹੜੇ ਰਜਿਸਟਰਡ ਸੀਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦੇਸ਼ ਵਿਆਪੀ ਜਿਹੜਾ ਸਰਦਾਰ ਮਨਮੋਹਨ ਸਿੰਘ ਨੇ ਜਿਹੜੀ ਗਰੰਟੀ ਦਿੱਤੀ ਸੀ 100 ਦਿਨ ਦੀ ਮਨਰੇਗਾ ਵਰਕਰਸ ਲਈ ਰਾਈਟ ਟੂ ਵਰਕ ਦੇ ਤਹਿਤ, ਔਰ 21 ਸਾਲ ਪਹਿਲਾਂ ਜਿਹਦੇ ਵਿੱਚ 100 ਦਿਨ ਦਾ ਕੰਮ ਸੀ ਔਰ ਉਹਨਾਂ ਲਈ ਸੀ ਜਿਹੜੇ ਲੋਕ ਜਿਹੜੇ ਆ ਉਹਨਾਂ ਨੂੰ ਕੰਮ ਲੱਭਣ ਦੇ ਵਿੱਚ ਵੀ ਔਖਿਆਈ ਹੋ ਰਹੀ ਸੀ ਔਰ ਉਹ ਬਹੁਤ ਗਰੀਬ ਤਬਕਾ ਸੀ। ਔਰ 12 ਕਰੋੜ ਲੋਕ ਜਿਹੜੇ ਆ, ਇਹ ਬੀਜੇਪੀ ਦੀ ਸਰਕਾਰ ਜਿਹੜੀ ਆ ਉਹਨੂੰ ਆਲਮੋਸਟ ਖਤਮ ਕਰਨ ਜਾ ਰਹੀ ਆ। ਤੇ ਮੈਂ ਕਿਉਂਕਿ ਨਾਰਮਲੀ ਮੇਰੀ ਜਿਹੜੀ ਸੋਚ ਹੁੰਦੀ ਆ ਵੀ ਉਹਦੀ ਬੈਕਗ੍ਰਾਉਂਡ ਤੇ ਚੱਲੀਏ, ਕਿਉਂਕਿ 12 ਕਰੋੜ ਲੋਕਾਂ ਦਾ ਤੁਸੀਂ, ਕਿਉਂਕਿ 90% ਜਿਹੜੀ ਆ ਉਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਭਾਗੀਦਾਰੀ ਸੀ ਔਰ 10% ਜਿਹੜੀ ਸਟੇਟਾਂ ਦੀ ਸੀ। ਤੇ ਉਦੋਂ ਵੀ ਬੀਜੇਪੀ ਦੇ ਇੱਕ ਮੈਂਬਰ ਪਾਰਲੀਮੈਂਟ, ਉਹਨਾਂ ਦਾ ਨਾਂ ਬਖਸ਼ ਸਿੰਘ ਵਰਮਾ ਸੀ, ਉਹਨਾਂ ਨੇ ਕਿਹਾ ਸੀ ਵੀ 100% ਜਿਹੜੀ ਆ ਉਹ ਇਹ ਗਵਰਨਮੈਂਟ ਆਫ ਇੰਡੀਆ the scheme ਹੋਣੀ ਚਾਹੀਦੀ ਆ। ਲੇਕਿਨ ਅੱਜ ਉਹਨੂੰ 60% ਤੇ ਲੈ ਆਂਦਾ ਬੀਜੇਪੀ ਦੀ ਸਰਕਾਰ ਨੇ, ਔਰ ਬੀਜੇਪੀ ਚਾਹੁੰਦੀ ਆ ਵੀ ਇਹ ਮਨਰੇਗਾ ਜਿਹੜੀ ਬੰਦ ਹੋ ਜਾਵੇ। ਉਹਦੇ ਕਾਰਨ ਕੀ ਆ? ਉਹਦੇ ਕਾਰਨ ਇਹ ਆ ਕਿ 40%, ਕਿਉਂਕਿ ਜਿੰਨੀ ਟੈਕਸ ਦੀ ਕਲੈਕਸ਼ਨ ਆ ਉਹ ਅਸੀਂ ਸੈਂਟਰਲਾਈਜ਼ ਕਰਨੀ ਆ, ਲੇਕਿਨ ਭਾਗੀਦਾਰੀ ਦੇ ਵਿੱਚ 40% ਜਿਹੜੀ ਆ ਸਟੇਟਾਂ ਨੂੰ ਕਹਿਤਾ। ਮੈਨੂੰ ਨਹੀਂ ਲੱਗਦਾ ਵੀ 40% ਕੋਈ ਸਟੇਟ ਵੀ ਇਹ ਉਹਨਾਂ ਨੂੰ ਕਿਤੇ ਚੋਰ ਮੋਰੀਆਂ ਚੋਂ, ਜਿਹੜੀਆਂ ਇਹਨਾਂ ਦੀਆਂ ਸਟੇਟਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਇਹਨਾਂ ਬੀਜੇਪੀ ਦਾ ਰੂਲ ਹੈਗਾ, ਉਹਨਾਂ ਨੂੰ ਤਾਂ ਸ਼ਾਇਦ ਮਾੜਾ ਮੋਟਾ ਇਹ ਕੰਪਨਸੇਟ ਕਰ ਦੇਣਗੀਆਂ। ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਵਰਗੀ ਸਟੇਟ ਜਿਹੜੀ ਆ ਇਸ ਸਕੀਮ ਨੂੰ ਸਸਟੇਨ ਕਰ ਪਾਊਗੀ। ਔਰ ਉਹਦੇ ਵਿੱਚ ਟੈਕਨੀਕਲ ਜਿਹੜੇ ਦੋ ਚੀਜ਼ਾਂ ਹੈਗੀਆਂ, ਉਹਦੇ ਵਿੱਚ ਇੱਕ ਤਾਂ ਇਹ ਸੀਗਾ ਕਿ ਉਹ ਡਿਮਾਂਡ ਤੇ ਸਪਲਾਈ ਜਿਹੜੀ ਆ ਉਹਦੇ ਮੁਤਾਬਕ ਉਹ ਸਕੀਮ ਸੀ ਕਿ ਜਿਸ ਪਿੰਡ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਪੰਚਾਇਤ ਮਤਾ ਪਾਵੇ ਤੇ ਉਹਦੇ ਮੁਤਾਬਕ ਉਹਨਾਂ ਨੂੰ ਜਿਹੜੀ ਵਰਕ ਐਲੋਕੇਸ਼ਨ ਜਿਹੜੀ ਹੋ ਜਾਂਦੀ ਸੀ। ਔਰ ਦੂਸਰਾ ਸੀ ਕਿ ਜਿਹੜੀ ਡਾਇਵਰਸੀਫਿਕੇਸ਼ਨ ਹੈ, ਕਿ ਜਿਹੜਾ 5 ਏਕੜ ਤੋਂ ਘੱਟ ਵਾਲਾ ਜ਼ਮੀਨ ਦਾ ਮਾਲਕ ਸੀਗਾ ਉਹ ਵੀ ਉਹਦੇ ਤੇ ਇਹਦੇ ਤਹਿਤ ਜਿਹੜੀ ਆ ਉਹ ਪੈਸੇ ਲੈ ਸਕਦਾ ਸੀਗਾ। ਇਹਦਾ ਮਤਲਬ ਦੋਨੇ ਕੰਮ ਇਹਨਾਂ ਨੇ ਕਰ ਦਿੱਤੇ ਵੀ ਇੱਕ ਤਾਂ ਡਾਈਵਰਸੀਫਿਕੇਸ਼ਨ ਵੀ ਰੋਕ ਦਿੱਤੀ ਤੇ ਦੂਸਰਾ 40% ਦਾ ਜਿਹੜਾ ਝਾਂਸਾ ਦੇ ਕੇ ਉਹ ਮੈਨੂੰ ਲੱਗਦਾ ਸਕੀਮ ਜਿਹੜੀ ਆ ਉਹ ਟੋਟਲੀ ਜਿਹੜਾ ਇਹਨਾਂ ਨੇ ਇਹਨੂੰ ਬੰਦ ਕਰਨ ਨੂੰ ਜਿਹੜਾ ਉਹ ਤਿਆਰੀ ਕਰ ਲਈ ਆ। ਕਿਉਂਕਿ ਸਰਦਾਰ ਮਨਮੋਹਨ ਸਿੰਘ ਵਰਗਾ ਜਿਹੜਾ ਵਿਜ਼ਨਰੀ ਲੀਡਰ, ਉਹਨਾਂ ਨੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਇਹ ਦੇਖਿਆ ਨਹੀਂ ਵੀ ਇਹ ਸਟੇਟ ਦੇ ਵਿੱਚ ਕਾਂਗਰਸ ਦਾ ਰਾਜ ਆ ਚਾਹੇ ਹੋਰ ਕਿਸੇ ਪਾਰਟੀ ਦਾ ਰਾਜ ਆ, ਔਰ ਉਹਨਾਂ ਨੇ ਦੇਸ਼ ਦੇ ਹਰ ਨਾਗਰਿਕ ਨੂੰ, ਦੇਸ਼ ਦੇ ਹਰ ਵਰਗ ਨੂੰ ਇਹੋ ਜਿਹੀ ਸਕੀਮ ਦੇ ਵਿੱਚ ਲਿਆਂਦਾ ਜਿੱਥੇ ਕਿ ਉਹਨਾਂ ਨੂੰ ਉਸ ਗੱਲ ਦਾ ਗਰਾਊਂਡ ਲੈਵਲ ਤੇ ਬੈਨੀਫਿਟ ਹੋ ਸਕੇ। ਉਹਦੇ ਵਿੱਚ right to work, right to food, right to education ਤੇ right to land fair compensation. ਤੁਸੀਂ ਉਹਨਾਂ ਦੀ ਮਾਨਸਿਕਤਾ ਨੂੰ ਸਮਝ ਸਕਦੇ ਆ ਵੀ ਉਹ ਦੇਸ਼ ਨੂੰ ਕਿੱਧਰ ਨੂੰ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਕਿ ਹਰ ਵਰਗ ਦੀ ਪ੍ਰਤੀਨਿਧਤਾ ਹੋਵੇ ਤੇ ਹਰ ਵਰਗ ਜਿਹੜਾ ਉਹਦੇ ਤੋਂ ਬੈਨੀਫਿਟ ਹੋਵੇ। ਲੇਕਿਨ ਇਹ ਕੀ ਬੀਜੇਪੀ ਕੀ ਕਰ ਰਹੀ ਆ? ਪਿਓਰਲੀ ਕਾਰਪੋਰੇਟਾਈਜ਼, ਪਿਓਰਲੀ ਕਾਰਪੋਰੇਟ ਵੱਲ ਨੂੰ ਤੁਰ ਪਏ ਵੀ ਜੋ ਉਹ ਚਾਹੁੰਦੇ ਆ ਉਸੇ ਤਰ੍ਹਾਂ ਹੀ, ਕਿਉਂਕਿ ਅੱਜ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਮਿਲਦੀ। ਅੱਜ ਮੈਨੂੰ ਲੱਗਦਾ ਆਉਣ ਵਾਲਾ ਜਿਹੜਾ ਸਮਾਂ ਆ ਉਹ ਰਾਦਰ ਰਾਈਟ ਟੂ ਫੂਡ ਵੀ ਜਿਹੜਾ ਆ ਉਹ ਉਧਰ ਨੂੰ ਹੀ ਤੋਰੀ ਜਾਣ ਡਏ ਆ, ਕਿਉਂਕਿ ਐਫਸੀਆਈ ਨੂੰ ਅਨਬੰਡਲਿੰਗ ਕਰ ਰਹੇ ਆ। ਅਨਬੰਡਲਿੰਗ ਦਾ ਮਤਲਬ ਇਹੀ ਆ ਕਿ ਤਾਂ ਕਿ ਸਾਡਾ ਕੋਈ ਫੂਡ ਸਿਸਟਮ ਰਹੂਗਾ ਨਹੀਂ ਤੇ ਹੌਲੀ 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 ਦੋ ਗੁਜਰਾਤੀ ਆ, ਦੋ ਵੇਚਣ ਲੱਗੇ ਹੋਏ ਆ, ਦੋ ਖਰੀਦਣ ਲੱਗੇ ਹੋਏ ਆ। ਇੱਕ ਅਮਿਤ ਸ਼ਾਹ ਜੀ ਔਰ ਮੋਦੀ ਜੀ, ਔਰ ਦੂਸਰਾ ਅੰਬਾਨੀ ਤੇ ਅਡਾਨੀ ਜਿਹੜੇ ਖਰੀਦਣ ਲੱਗੇ ਹੋਏ ਆ। ਕਿਉਂਕਿ ਆ ਇੱਕ ਮੈਂ ਹੁਣ ਤਾਜ਼ਾ ਹੀ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਗਵਰਨਮੈਂਟ ਆਫ ਯੂਐਸ ਨੇ ਕੱਢੀ ਹੈਗੀ ਆ ਕਿ ਐਫਸੀ ਜਿਹੜੀ ਸਾਡੀ ਇੰਸ਼ੋਰੈਂਸ ਕੰਪਨੀ ਆ ਉਹਦਾ ਵੀ 33,000 ਕਰੋੜ ਰੁਪਈਆ ਯਾਨੀ ਅੰਬਾਨੀ ਨੂੰ ਜਿਹੜਾ ਦਿੱਤਾ। ਸੋ ਅੱਜ ਇਹ ਪਿਓਰਲੀ ਕਾਰਪੋਰੇਟ। ਔਰ ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਜਿਹੜੀ ਸ਼ੇਅਰ ਕਰਨੀ ਚਾਹੁੰਦਾ, ਕਰੋਨਾ ਦੇ ਸਮੇਂ ਵੀ ਜਿਹੜਾ 7 ਕਰੋੜ ਬੰਦਾ ਸ਼ਹਿਰਾਂ ਦੇ ਵਿੱਚੋਂ ਉਹ ਪਿੰਡਾਂ ਦੇ ਵਿੱਚ ਗਿਆ, ਲੇਕਿਨ ਉਹ ਵਾਪਸ ਨਹੀਂ ਆਇਆ। ਇਸ ਕਰਕੇ ਨਹੀਂ ਆਇਆ ਕਿ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਮਨਰੇਗਾ ਦੇ ਤਹਿਤ ਜਿਹੜਾ ਉਹਨਾਂ ਨੂੰ ਉਹਦਾ ਵੀ ਬੈਨੀਫਿਟ ਹੋਇਆ। ਔਰ ਇਸੇ ਕਰਕੇ ਕਾਰਪੋਰੇਟ ਨੇ ਕਿਹਾ ਕਿ ਸਾਨੂੰ ਜਿਹੜੀ ਲੇਬਰ ਆ ਉਹ ਸਸਤੀ ਨਹੀਂ ਮਿਲ ਰਹੀ, ਸਾਨੂੰ ਜਿਹੜੀ ਲੇਬਰ ਆ ਉਹ ਮਹਿੰਗੀ ਮਿਲ ਰਹੀ ਆ। ਇਸ ਕਰਕੇ ਇਹਨਾਂ ਨੇ ਇਹ ਜਿਹੜੀ ਇਹਦਾ ਨਾਂ ਵੀ ਜਿਹੜਾ ਆ VBG Ram ji, ਇਹ ਨਾਂ ਜਿਹੜਾ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਇਹ 2047 ਦੀ ਗੱਲ ਕਰਦੇ ਆ, ਜਦੋਂ ਵਿਕਸਿਤ ਭਾਰਤ ਦੀ ਗੱਲ ਕਰਦੇ ਆ, ਲੇਕਿਨ ਕਦੀ ਇਹ ਨਹੀਂ ਗੱਲ ਕਰਦੇ ਕਿ ਪਿਛਲੇ 67 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਉੱਤੇ 55 ਲੱਖ ਕਰੋੜ ਦਾ ਕਰਜ਼ਾ ਹੋਇਆ ਸੀ ਤੇ ਹੁਣ 215 ਲੱਖ ਕਰੋੜ ਦੇ ਉੱਤੇ ਪਹੁੰਚ ਗਿਆ ਇਹਨਾਂ 10 11 ਸਾਲਾਂ ਦੇ ਵਿੱਚ, 12 ਸਾਲਾਂ ਦੇ ਵਿੱਚ। ਤੇ ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਅਨਇੰਪਲੋਇਮੈਂਟ ਜਿਹੜੀ ਇਹ 2 ਕਰੋੜ ਕਹਿੰਦੇ ਸੀ ਕਿ ਅਸੀਂ 2 ਕਰੋੜ ਨੌਕਰੀਆਂ ਦੇਵਾਂਗੇ, ਸਭ ਤੋਂ ਵੱਧ ਅਨਇੰਪਲੋਇਮੈਂਟ। ਲੇਕਿਨ ਬਦਕਿਸਮਤੀ ਕੀ ਆ ਕਿ ਇਸ ਦੇਸ਼ ਦੇ ਵਿੱਚ ਅਸੀਂ ਉਹਨਾਂ ਮਜ਼ਦੂਰਾਂ ਦੀ, ਉਹਨਾਂ ਮਨਰੇਗਾ ਵਰਕਰਸ ਦੀ ਆਵਾਜ਼ ਬਣ ਕੇ ਹਰ ਗਲੀ ਮੁਹੱਲੇ ਤੱਕ ਜਿਹੜਾ ਉਹ ਪਹੁੰਚਾਂਗੇ। ਔਰ ਇੱਕ ਮੈਂ ਹੋਰ ਤੁਹਾਡੇ ਨਾਲ ਜਿਹੜੀ ਟੈਕਨੀਕਲ ਗੱਲ ਹੈ, ਹਜੇ ਕਿ ਇਸ ਸਕੀਮ ਨੂੰ 20 ਸਾਲ ਹੋ ਗਏ ਚੱਲਦੀ ਨੂੰ, ਲੇਕਿਨ ਫਿਰ ਵੀ 100 ਦਿਨ ਅਚੀਵ ਨਹੀਂ ਹੋਇਆ। ਮੈਕਸੀਮਮ ਜਿਹੜੇ ਆ ਉਹ 50 ਦਿਨ ਅਚੀਵ ਹੋਏ ਆ। ਕੁਝ ਸਾਊਥ ਦੀਆਂ ਸਟੇਟਾਂ ਨੇ ਜ਼ਰੂਰ 70 ਤੋਂ 72 ਦਿਨ ਜਿਹੜੇ ਅਚੀਵ ਕੀਤੇ ਆ। ਚਾਹੀਦਾ ਤਾਂ ਇਹ ਸੀਗਾ ਵੀ ਇੱਕ ਜਿਹੜਾ 100 ਦਿਨ ਅਚੀਵ ਕਰਨ ਲਈ ਇਹਦੇ ਵਿੱਚ ਹੋਰ ਕੁਝ ਜਿਹੜੀਆਂ ਮਾੜੀਆਂ ਮੋਟੀਆਂ ਤਬਦੀਲੀਆਂ ਲਿਆਂਦੀਆਂ ਜਾਂਦੀਆਂ, ਤਾਂ ਕਿ ਜਿਹੜਾ ਉਹ ਵਰਗ ਹੈ ਉਹ ਕਿਤੇ ਨਾ ਕਿਤੇ ਸੌਖਾ ਹੋ ਸਕਦਾ, ਆਪਣੀ ਰੋਜ਼ੀ ਰੋਟੀ ਕਮਾ ਸਕਦਾ। ਔਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਪਿਛਲੇ 4 ਸਾਲਾਂ ਦੇ ਵਿੱਚ ਇਹਨਾਂ ਦੀ ਟੋਟਲ ਅਚੀਵਮੈਂਟ 38 ਦਿਨ ਦੀ ਆ ਔਰ ਇਸ ਸਾਲ ਦੀ 26 ਦਿਨ ਦੀ ਆ। ਦਸੰਬਰ ਤੱਕ ਸਿਰਫ 26 ਦਿਨ ਅਚੀਵ ਕੀਤੇ ਆ ਇਹਨਾਂ ਨੇ। ਕਿਉਂਕਿ ਮੈਨੂੰ ਤਾਂ ਆਸ ਸੀਗੀ ਕਿ ਬੰਦਾ ਮੈਂਬਰ ਪਾਰਲੀਮੈਂਟ ਰਿਹਾ ਹੈਗਾ ਪ੍ਰੈਕਟੀਕਲ ਲੈਵਲ ਤੇ, ਅੱਜ ਦੀ ਤਰੀਕ 'ਚ ਚੀਫ ਮਿਨਿਸਟਰ ਆ, ਤੁਹਾਡਾ ਜ਼ਿਲ੍ਹਾ ਆ, ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਤਾਂ ਅਸਲੀ ਗੱਲ ਆ ਹੁਣ ਤੱਕ ਜਾ ਕੇ ਦਿੱਲੀ ਧਰਨਾ ਧੁਰਨਾ ਲਾ ਲੈਣਾ ਚਾਹੀਦਾ ਸੀਗਾ। ਲੇਕਿਨ ਬਦਕਿਸਮਤੀ ਇਹ ਆ ਕਿ ਇੱਕ ਦਿਨ ਦਾ ਸਪੈਸ਼ਲ ਸੈਸ਼ਨ, ਇਹਨਾਂ ਨੇ ਸੈਸ਼ਨ ਵੀ ਕਰਨੇ ਬੰਦ ਕਰ ਦਿੱਤੇ, ਕਿਉਂਕਿ ਸੈਸ਼ਨ ਦੇ ਵਿੱਚ ਨਹੀਂ ਤਾਂ ਜ਼ੀਰੋ ਆਵਰ ਮਿਲੂਗਾ, ਕੁਐਸਚਨ ਆਵਰ ਮਿਲੂਗਾ, ਕੋਈ ਐਮਐਲਏ ਆਪਣੇ ਸਮੇਂ ਦੀ ਗੱਲ ਕਹਿ ਸਕੂਗਾ। ਲੇਕਿਨ ਉਹ ਸਪੈਸ਼ਲ ਸੈਸ਼ਨ ਕਰਕੇ ਤੇ ਪਹਿਲਾਂ ਬੀਬੀਐਮਬੀ ਤੇ ਕੀਤਾ, ਉਹ ਵੀ ਇੱਕ ਦਿਨ ਦਾ। ਅੱਛਾ, ਉੱਥੇ ਡਰਾਮਾ ਕੀ ਕੀਤਾ ਤੁਹਾਨੂੰ ਪਤਾ ਹੋਣਾ ਜ਼ਿਆਦਾ, ਦੇਖੋ ਤੁਹਾਡਾ ਤਾਂ ਕਹਿ ਲਓ ਗਰਾਈ ਹੈਗਾ। ਉੱਥੇ ਡਰਾਮਾ ਕੀ ਕੀਤਾ, ਮੈਂ ਤਾਂ ਪਾਣੀ ਤਾਂ ਮੈਂ ਲਿਜਾਣ ਹੀ ਨਹੀਂ ਦੇਣਾ ਬਈ, ਪਾਣੀ ਮਾੜਾ ਮੋਟਾ ਇਹਨੂੰ ਵੀ ਵਰਤ ਲਈਏ, ਪਾਣੀ ਇੱਦਾਂ ਨਹੀਂ ਜਾ ਹੋਣਾ, ਇਹਨੂੰ ਸਾਨੂੰ ਅਦਰਵਾਈਜ਼ ਲੀਗਲ ਰਿਪਰਕਸ਼ਨਸ ਲੈਣੇ ਪੈਣਗੇ। ਉੱਥੇ ਜਾ ਕੇ ਫੋਟੋਆਂ AI ਨਾਲ ਕਰਾ ਕੇ ਤੇ ਉਹ ਤੇ ਉਹਨਾਂ ਦੇ ਇੱਕ ਮਿਨਿਸਟਰ ਸਾਹਿਬ ਹੈਗੇ ਬੈਂਸ ਸਾਹਿਬ, ਉਹ ਪਤਾ ਨਹੀਂ ਵਾਹਵਾ ਗੋਲ ਮੋਲ ਜਿਹਾ ਹੋ ਗਏ ਆ, ਪਤਾ ਨਹੀਂ ਉਹ ਅੱਜ ਕੱਲ੍ਹ ਕੀ ਸਰਕਾਰ ਦਾ ਪਤਾ ਨਹੀਂ ਕੀ ਕਰਦੇ ਆ ਉਹ। ਤੇ ਅਸਲੀਅਤ ਇਹ ਆ ਕਿ ਦੋਨਾਂ ਨੇ ਫੋਟੋ ਖਿਚਾ ਕੇ, ਤੇ ਮੈਂ ਤਾਂ ਉੱਥੇ ਬੜਾ ਜ਼ੋਰ ਲਾਇਆ। ਫਿਰ ਪਿਛਲੇ ਹਾਊਸ ਦੇ ਵਿੱਚ ਵੀ ਜਦੋਂ ਪਿਛਲਾ ਅਨੰਦਪੁਰ ਸਾਹਿਬ ਸੈਸ਼ਨ ਕੀਤਾ, ਉਹਦੇ ਵਿੱਚ ਲਗਭਗ 65 ਕਰੋੜ ਰੁਪਈਆ ਖਰਚ ਹੋਇਆ।
ਲੇਕਿਨ ਅਸਲੀ ਇਹ ਗੱਲ ਹੈ ਕਿ ਉਸ ਸਪਿਰਿਟ ਨਾਲ ਸਾਨੂੰ ਅੱਗੇ ਵਧਣ ਦੀ ਗੱਲ ਹੈ, ਨਾ ਕਿ ਸਿਰਫ ਇਸ ਨੌਟੰਕੀ ਨਾਲ। ਮੈਂ ਕਿਹਾ ਹੁਣ ਪੰਜ ਬਿੱਲ ਆ ਰਹੇ ਆ, ਮੈਂ ਕਿਹਾ ਆਪਾਂ ਉਹਦੇ ਤੇ ਡਿਸਕਸ਼ਨ ਕਰ ਲਈਏ ਤਾਂ ਕਿ ਪੰਜਾਬ ਨੂੰ ਜਿਹੜੇ ਮਾਰਨ ਵਾਲੇ ਬਿੱਲ ਹੈ, ਚਾਹੇ ਉਹ ਐਜੂਕੇਸ਼ਨ ਕਮਿਸ਼ਨ ਬਣ ਰਿਹਾ ਹੈਗਾ, ਮਤਲਬ ਉਹ ਪੰਜ ਬਿੱਲਾਂ ਦੇ ਉੱਤੇ ਕੋਈ ਗੱਲ ਨਹੀਂ ਹੋਈ, ਲੇਕਿਨ ਨਾ ਕਰਨੀ ਚਾਹੁੰਦੇ ਆ। ਹੁਣ ਵੀ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਤਾਂ ਮੈਨੂੰ ਲੱਗਦਾ ਕਿ ਇਹ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਅਸਲੀ ਗੱਲ ਹੈ ਕਿ ਜੇ ਇਹ ਬੀਜੇਪੀ ਨਾਲ ਨਾ ਰਲੇ ਹੋਣ, ਕਿਉਂਕਿ ਮੈਂ ਤਾਂ ਹਰ ਚੀਜ਼ ਨੂੰ ਪ੍ਰੂਵ ਕਰ ਸਕਦਾ ਕਿ ਬੀਜੇਪੀ ਦੀ ਬੀ ਟੀਮ ਹੈ। ਇਹ ਸਿਰਫ ਨੌਟੰਕੀ ਕਰਦੇ ਆ। ਇਹ ਦੋ ਜਿਹੜੇ ਕੇਜਰੀਵਾਲ ਤੇ ਸਿਸੋਦੀਆ, ਇਹ ਦੋਨੇ ਹੀ ਨਿੱਕਰਧਾਰੀ ਆ। ਇਹਨਾਂ ਦੇ ਸਾਰਾ ਕੁਝ ਖੁਲਾ ਕੇ ਦੇਖ ਲਓ, ਜਿੱਥੋਂ ਸ਼ੁਰੂ ਹੋਏ ਆ, ਜਿੱਥੇ ਅੱਜ ਦੀ ਤਰੀਕ। ਮੈਂ ਵਿਚਾਰਧਾਰਕ ਤੌਰ ਦੀ ਗੱਲ ਕਰਦਾ, ਕਿਉਂਕਿ ਐਜੂਕੇਸ਼ਨ ਐਕਟ ਦੇ ਉੱਤੇ ਵੀ ਮੈਂ ਇਹਨਾਂ ਨੂੰ ਕਿਹਾ, ਆਪਾਂ ਐਜੂਕੇਸ਼ਨ ਐਕਟ ਨੂੰ ਬੇਸਿਕਲੀ ਜੇ ਸਾਊਥ ਦੀਆਂ ਜਿਹੜੀਆਂ ਸਟੇਟਸ ਆ ਉਹ ਨਿਗਲੈਕਟ ਕਰਦੀਆਂ ਹੈਗੀਆਂ, ਉਹਨਾਂ ਨੇ ਟੋਟਲੀ ਇਗਨੋਰ ਕੀਤਾ ਕਿ ਹਾਂ ਵੀ ਅਸੀਂ ਇਹ ਰਾਈਟ ਟੂ ਐਜੂਕੇਸ਼ਨ ਐਕਟ ਜਿਹੜਾ ਆ ਨਾ, ਜਿਹੜਾ ਐਜੂਕੇਸ਼ਨ ਜਿਹੜੀ ਅਮੈਂਡਮੈਂਟ ਆ ਰਹੀ ਹੈਗੀ ਆ ਵੀ ਉਹਦੇ ਤੇ ਅਸੀਂ ਸਹਿਮਤ ਨਹੀਂ ਹੈ। ਲੇਕਿਨ ਇਹਨਾਂ ਨੇ ਉਹਨੂੰ ਡਿਫੈਂਡ ਨਹੀਂ ਕੀਤਾ, ਉਹਨੂੰ ਜਾ ਕੇ ਸਹਿਮਤੀ ਕਰਕੇ ਤਾਂ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਕਰ ਦਿੱਤੀ ਹੈ। ਸੋ ਅੱਜ ਸਾਨੂੰ ਕਾਹਦੀ ਜ਼ਰੂਰਤ ਹੈ? ਕਿਉਂਕਿ ਇਹ ਬੇਸਿਕਲੀ ਤਾਂ ਪੰਚਾਇਤਾਂ ਦੇ ਡਰਿਵਨ ਸੀਗਾ, ਤੇ ਹੁਣ ਕਿੱਥੋਂ ਫੈਸਲੇ ਹੋਇਆ ਕਰਨਗੇ? ਹੁਣ ਫੈਸਲੇ ਹੋਇਆ ਕਰਨਗੇ ਦਿੱਲੀ ਤੋਂ, ਜੋ ਉਹ ਉੱਥੋਂ ਸਕੀਮ ਨੂੰ ਇੰਪਲੀਮੈਂਟ ਕਰਕੇ। ਅਦਰਵਾਈਜ਼ ਤਾਂ ਜਦ ਪੰਚਾਇਤ ਫੈਸਲਾ ਲਊਗੀ ਕਿ ਹੁਣ ਦਿੱਲੀ ਦੀ ਜਿਹੜੀ ਬੀਜੇਪੀ ਦੀ ਕੈਬਨਿਟ ਆ ਉਹ ਇਹਦੇ ਤੇ ਫੈਸਲਾ ਲਿਆ ਕਰੂਗੀ? ਇਹ ਟੋਟਲੀ ਕਾਰਪੋਰੇਟ ਨੂੰ ਬੈਨੀਫਿਟ ਕਰਨ ਲਈ, ਬਿਲਕੁਲ ਉਸ ਸੋਚ ਨੂੰ ਮਾਰਨ ਲਈ ਇਹ ਦੇਸ਼ ਨੂੰ ਬਿਲਕੁਲ ਮਾੜੇ ਪਾਸੇ ਨੂੰ ਲੈ ਕੇ ਜਾ ਰਹੇ ਹੈਗੇ ਆ। ਔਰ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ, ਔਰ ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰੂੰਗਾ, ਦੇਖੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਮੀਡੀਆ ਦਾ ਵੀ ਗਲ ਬਹੁਤ ਘੁੱਟਿਆ।